ਸਰੀਰ ਤੇ ਸੱਟਾਂ ਦੇ ਨਿਸ਼ਾਨ ਦਿਖਾ ਰਿਹਾ ਇਹ ਨੌਜਵਾਨ 16 ਸਾਲ ਦਾ ਹੈ ਤੇ ਇਲਜ਼ਾਮ ਨੇ ਕਿ ਇਸ ਦਾ ਇਹ ਹਸ਼ਰ ਇਸ ਲਈ ਹੋਇਆ ਹੈ ਕਿਉਂਕਿ ਸਕੂਲ ਆਉਂਦੇ ਜਾਂਦੇ ਵੇਲੇ ਉਸਨੇ ਆਪਣੀ ਮੂੰਹ ਬੋਲੀ ਭੈਣ ਨੂੰ ਛੇੜਨ ਵਾਲਿਆਂ ਦਾ ਵਿਰੋਧ ਕੀਤਾ ਸੀ, ਪਰ ਮੁਲਜ਼ਮਾਂ ਨੇ ਮੁੰਡੇ ਨੂੰ ਰੋਡ ਨਾਲ ਬੁਰੀ ਤਰ੍ਹਾਂ ਨਾਲ ਕੁੱਟਿਆ। ਇਹ ਮਾਮਲਾ ਬਠਿੰਡਾ ਦਾ ਹੈ। ਪੁਲਿਸ ਨੇ ਸ਼ਿਕਾਇਤ ਦਰਜ ਕਰ ਲਈ ਹੈ, ਜਾਂਚ ਚੱਲ ਰਹੀ ਹੈ।
ਉੱਥੇ ਇਹਦੀ ਇੱਕ ਲੜਕੀ ਭੈਣ ਬਣੀ ਹੋਈ ਹੈ, 8ਵੀਂ 9ਵੀਂ ਤੋਂ ਰੱਖੜੀ ਬੰਨ੍ਹਦੀ ਇਹਦੀ, ਤੇ ਉਹ ਕਿਤੇ ਮੁੰਡੇ ਇਹਨੂੰ ਛੇੜਦੇ ਸੀ ਕੁੜੀ ਨੂੰ, ਇਹ ਕਹਿੰਦਾ ਵੀ ਨਾ ਛੇੜੋ, ਮੇਰੀ ਭੈਣ ਹੈ। ਤੇ ਇੰਨੇ 'ਚ ਹੀ ਇਹ ਕਿਤੇ ਮਤਲਬ ਬਾਹਰ ਆ, ਕਹਿੰਦੇ ਬਾਹਰ ਆਉਣ ਦੇ ਇਹਨੂੰ, ਫਿਰ ਵੇਖਾਂਗੇ। ਉਹ ਕਿਤੇ ਬਾਹਰ ਆਏ, ਉਹਨਾਂ ਕੋਲੇ ਸੀਗੇ ਰਾੜਾਂ, ਰਾੜਾਂ ਨਾਲ ਫੜ ਕੇ ਕੁੱਟਤਾ ਇਹਨੂੰ, ਸਿੱਟ ਲਿਆ। ਇੰਨੇ 'ਚ ਰੌਲਾ ਰੂਲਾ ਪੈ ਗਿਆ ਤੇ ਲੋਕਾਂ ਨੇ ਆ ਕੇ ਛੁਡਾਇਆ ਤੇ ਮਤਲਬ ਆਹ ਗੱਲਬਾਤ ਹੋਈ।
ਕਿੰਨੇ ਕੁ ਮੁੰਡੇ ਸੀ ਉਹ?
ਮੁੰਡੇ ਤਿੰਨ ਚਾਰ ਜਣੇ ਸੀ, ਚਾਰ ਜਣੇ ਸੀਗੇ।
16 ਸਾਲ ਦੀ ਉਮਰ ਹੈ। ਉਸਦੇ ਕਹਿਣ ਮੁਤਾਬਕ ਆਦਰਸ਼ ਸਕੂਲ ਕੋਲੇ ਉਸ ਨਾਲ ਕੁੱਟਮਾਰ ਕੀਤੀ ਗਈ ਹੈ। ਕੱਲ੍ਹ ਸ਼ਾਮ ਦੀ ਘਟਨਾ ਦੱਸ ਰਹੇ ਨੇ। ਉਹ ਕੁੱਟਮਾਰ ਦੀ ਸ਼ਿਕਾਇਤ ਨਾਲ ਸਾਡੇ ਕੋਲੇ ਦਾਖਲ ਹੋਏ ਨੇ। ਉਹਨਾਂ ਦੀ ਬਣਦੀ ਕਾਰਵਾਈ ਕਰਕੇ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਜਾਵੇ।
ਕੀ ਹਾਲਾਤ ਕੀ ਨੇ ਹੁਣ ਉਹਦੇ?
ਪੇਸ਼ੈਂਟ ਸਟੇਬਲ ਹੈ ਜੀ।
ਆਪਣਾ ਇੱਕ ਮੁੰਡਾ ਦਾਖਲ ਹੋਇਆ ਸੀ ਹਸਪੀਟਲ ਤੇ ਉਹਦੇ ਬਿਆਨ ਕੱਲ੍ਹ ਅਸੀਂ ਲਿਖ ਲਿਆ, ਉਹਦਾ ਤੇਈ ਦਾ ਰਿਜ਼ਲਟ ਆਇਆ। ਬਾਕੀ ਡਾਕਟਰ ਸਾਹਿਬ ਨੇ ਉਹਦੇ ਜਿਹੜੀਆਂ ਸੱਟਾਂ ਅੰਡਰ ਐਕਸਰੇ ਰੱਖੀਆਂ, ਜੋ ਵੀ ਰਿਜ਼ਲਟ ਆਊਗਾ ਉਸ ਮੁਤਾਬਕ ਅਸੀਂ ਕਾਰਵਾਈ ਕਰਾਂਗੇ। ਤੇ ਉਹਨੇ ਤਿੰਨ ਬੰਦੇ ਲਿਖਾਏ ਆ, ਦੋ ਅਣਪਛਾਤੇ ਹੈਗੇ ਆ, ਉਹਨਾਂ ਨੂੰ ਟਰੇਸ ਕਰਕੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੀ ਮਾਮਲਾ ਕੀ ਇਸ ਤੋਂ ਦੱਸੋ?
ਮਾਮਲਾ ਇਸੇ ਗੱਲ ਪਿੱਛੇ ਕਿਤੇ ਇਹਨੇ ਉਹਨੂੰ ਆਉਣ ਤੋਂ ਰੋਕਿਆ ਰੱਖਿਆ, ਉਹਨਾਂ ਨੇ ਆ ਕੇ ਇਹਦੇ ਗਲ ਪੈ ਗਏ, ਸੱਟਾਂ ਸੁੱਟਾਂ ਮਾਰੀਆਂ ਹੈਗੀਆਂ।